ਗੱਲਾਂ ਵੀ ਸੁਣ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਚਾਹਲ ਕਲਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ ਵੀਰ ਕੋਲ। ਟੋਟਲ 5-6 ਨਗ ਅੱਜ ਵਿਕਾਊ ਆ, ਜਿਨ੍ਹਾਂ 'ਚੋਂ ਇੱਕ ਦੋ ਤੋਕੜਾਂ, ਇੱਕ ਤਾਜੀ ਸੂਈ ਤੇ ਇੱਕ ਤੋਕੜ ਗੱਭਣ ਦਿਖਾਵਾਂਗੇ ਤੇ ਬਾਕੀ ਵੱਛੀਆਂ ਵੀ ਦਿਖਾਵਾਂਗੇ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆਂ, ਬੇਨਤੀ ਕਰਨੀ ਆਪਾਂ ਨਹੀਂ ਭੁੱਲਦੇ ਤੇ ਚੈੱਕ ਕਰਨਾ ਤੁਸੀਂ ਨਾ ਭੁੱਲਿਓ। ਜਿਹੜਾ ਵੀ ਪਸ਼ੂ ਖਰੀਦਣਾ ਹੁੰਦਾ, ਸੂਇਆ ਸਵਾਇਆ ਹੁੰਦਾ ਜਿਹੜਾ, ਉਹਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਆ, ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਵੀਰ ਨਾਲ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ ਜੀ, ਤੇ ਅੱਜ ਕਿੰਨੀਆਂ ਵਾ?
ਅੱਜ ਹੈਗੇ ਜੀ ਆਪਣੇ ਕੋਲ ਛੇ ਕੁ ਡੰਗਰ ਹੈਗੇ ਜੀ।
ਠੀਕ ਆ।
ਹਾਂਜੀ।
ਤੇ ਐਡਰੈਸ ਦੱਸ ਦਿਓ ਜੀ ਆਪਣਾ।
ਪਿੰਡ ਚਾਹਲ ਕਲਾਂ ਜੇ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਨਾਮ?
ਨਾਮ ਪ੍ਰਿਤਪਾਲ ਸਿੰਘ ਜੀ, ਫੋਨ ਨੰਬਰ ਜੀ 7710719475 ਜੀ।
ਠੀਕ ਆ।
ਹਾਂਜੀ।
ਤੇ ਅੱਜ ਵੀ ਮੁੱਲ ਨਿੱਕੇ ਨਿੱਕੇ ਹੀ ਆ?
ਮੁੱਲ ਆਪਣੇ ਜਾਇਜ਼ ਹੀ ਹੁੰਦੇ ਭਾਜੀ।
ਠੀਕ।
ਮੁੱਲ ਬਹੁਤੇ ਵੱਡਿਆਂ ਵਾਲਾ ਡੰਗਰ ਨਹੀਂ ਲਈਦਾ, ਜਿਹੜਾ ਮਿੰਟੋ ਮਿੰਟ ਵਾਲਾ ਕੰਮ ਕਰੀਦਾ।
ਪਹਿਲੇ ਪਹਿਲੇ ਫੋਨ ਤੇ ਜਾਂਦੀ ਆ, ਹਨਾ?
ਫੋਨ ਤੇ ਹੀ ਜਾਂਦਾ ਆਪਣਾ ਕੰਮ।
ਤੇ ਪਹਿਲਾਂ ਕਿੰਨੇ ਕੁ ਆ ਗਏ ਫੋਨ?
ਬੜੇ ਭਾਜੀ ਫੋਨ ਆਏ ਆ, ਤਾਂ ਮੀਂਹ ਕਣੀ ਨੇ ਨੀ ਵਾਹ ਜਾਣ ਦਿੱਤੀ। ਉਦੋਂ ਪਾਈਆਂ ਸੀ ਆਪਾਂ ਉਹ ਇੱਕ ਜਿਹੜੀ 3 ਮਹੀਨਿਆਂ ਦੀ ਗੱਭਣ ਪਾਈ ਨਾ ਵੱਛੀ।
ਹਾਂਜੀ।
ਪਹਿਲਾਂ, ਉਹਦਾ ਤਾਂ ਬਹੁਤ ਜ਼ਿਆਦਾ ਹੀ ਫੋਨ ਆਇਆ ਨਾ ਭਾਜੀ।
ਠੀਕ ਹੈ, ਠੀਕ।
ਉਹ ਵੀ ਵਿਕ ਗਈ, ਸਿੰਗਿਆਂ ਵਾਲੀ ਵਿਕ ਗਈ, ਝੱਟ ਵਿਕ ਗਿਆ ਮਾਲ ਸਾਰਾ ਹੀ ਉਦੋਂ।
ਠੀਕ ਆ।
ਹਾਂਜੀ।
ਤੇ ਇੱਥੋਂ ਕਰੀਏ ਸ਼ੁਰੂਆਤ, ਹਨਾ?
ਇਹ ਭਾਜੀ ਤੋਕੜ ਜੇ ਗਾਂ।
ਅੱਛਾ ਜੀ।
ਦੁੱਧ ਇਹਦੇ ਕੋਲ ਹੈਗਾ ਸੀ 10 ਕਿਲੋ।
ਹਾਂਜੀ।
ਇਹ ਹੀਟ ਤੇ ਆਈ ਤੇ ਟੀਕਾ ਕਰਾਤਾ ਆਪਾਂ।
ਟੀਕਾ ਕਰਾਤਾ।
ਟੀਕਾ ਕਰਾਤਾ, ਉਹਦਾ ਛਿੱਟ ਕਣੀ ਕਰਕੇ ਵੀ ਥੋੜਾ ਜਿਹਾ ਦੁੱਧੋਂ ਘਟੀ ਆ।
ਜੀ, ਜੀ, ਜੀ।
8 ਕਿਲੋ ਪੱਕਾ ਦੁੱਧ ਹੋਊਗਾ ਹੁਣ।
8 ਕਿਲੋ।
ਰੱਸੀ ਪਾ ਕੇ, ਪਹਾੜਾ ਪਾ ਕੇ ਫੇਰ ਚੋਈ ਦੀ।
ਠੀਕ ਹੈ, ਤੋਰੋ ਜੀ। ਜਰਸੀ 'ਚ ਆ ਜਾਂਦੀ ਹੈ ਹਨਾ, ਬੇਲ ਬਾਲ ਦੀ ਕਾਫੀ ਲੰਮੀ ਆ।
ਬਹੁਤੀ ਜ਼ਿਆਦੀ ਚੰਗੀ ਭਾਜੀ, ਚਵਾਈ ਕਿਤੇ ਏਡੀ ਮੋਟੀ ਆਉਂਦੀ, ਥਣ ਵੇਖੋ।
ਦੁੱਧ ਵੀ ਚਿੱਟਾ ਭਾਜੀ ਇਹਦਾ।
ਮੈਂ ਨਾ ਇੱਕ ਨੰਬਰ ਭਾਜੀ ਦੁੱਧ।
ਆਹ ਵੇਖੋ, ਥਣ ਚਾਰੇ ਇੱਕੋ ਜਿਹੇ ਸੋਹਣੇ ਥਣ ਲੱਗੇ ਜੀ। ਦੁੱਧ ਕਿੰਨਾ, 8 ਕਿਲੋ?
8 ਕਿਲੋ ਪੱਕਾ ਹੋਊਗਾ, ਵੱਧ ਹੀ ਹੋਊਗਾ, ਪਰ ਆਪਾਂ 8 ਦੱਸਿਆ।
ਠੀਕ ਆ ਜੀ।
ਹਾਂਜੀ।
ਕਰੋ ਚੈੱਕ, ਬਾਕੀ ਸੋਹਣੀ ਆ ਜੀ। ਆ ਕੱਲ੍ਹ ਦੀ ਬਣੀ ਆ, ਹੈਂ?
ਹਾਂਜੀ, ਹਾਂਜੀ। ਅਜੇ ਵੀ ਹੈਗੀ ਹੀਟ ਤੇ, ਟੱਪਦੀ ਮਾੜਾ ਮਾੜਾ।
ਹਾਂਜੀ, ਥਣ ਸੋਹਣੇ ਲੱਗੇ ਆ ਜੀ।
ਨਾ ਉਹ ਤਾਂ ਟੀਕਾ ਕਰਾਇਆ ਕਰੇ, ਵੱਛੇ ਉਹ ਕਰਾ ਦਾਂਗੇ ਆਪਣੇ ਕੋਲ।
ਠੀਕ ਹੈ, ਬਹੁਤ ਠੀਕ।
ਵੇਖੋ, ਐ ਲੇਵਾ ਲੂਆ ਵੇਖੋ, ਥਣ ਕੱਲਾ ਕੱਲਾ ਭਾਜੀ ਲੱਗਾ।
ਹਾਂਜੀ, ਹਾਂਜੀ।
ਚਵਾਈ ਏਡੀ ਏਡੀ ਮੋਟੀ ਭਾਜੀ ਇਹਦੀ।
ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਭਾਜੀ ਛੋਟਾ ਹੀ ਕਰਨਾ ਆਪਾਂ।
ਕਿੰਨਾ ਕੁ?
ਮੁੱਲ ਇਹਦਾ ਕੋਈ 25 ਨਹੀਂ, ਕੋਈ 23 ਨਹੀਂ, 22,000 ਦੀ ਦੇ ਦਈਏ।
ਛੋੜ ਕਿੰਨੀ ਕਰੋਗੇ?
1000 ਛੋੜ ਕਰਦਾ, 21,000 ਦੀ ਦੇ ਦਾਂਗੇ ਭਾਜੀ।
20 ਦੀ ਨਹੀਂ ਹੁੰਦੀ?
ਚਲੋ 20 ਦੀ ਦੇ ਦਾਂਗੇ ਭਾਜੀ, ਬਸ ਛੋਟ ਹੀ ਹੋਣੀ ਜੇ। 8 ਕਿਲੋ ਦੁੱਧ ਜੇ ਪੱਕਾ।
ਉਹ ਚੋਂ ਬਸ 100 ਰੁਪਈਆ ਛੋੜ ਕਰਿਓ।
ਛੋਟ ਹੀ ਭਾਜੀ, ਬਸ ਜੱਸ ਨੂੰ ਵਾਲਾ ਕੰਮ ਹੋਇਆ।
ਤੇ ਆਹ ਦੂਜੇ ਨੰਬਰ ਵਾਲੀ?
ਇਹ ਭਾਜੀ ਤਾਜੀ ਸੂਈ ਆ, ਉਹ ਵੱਛਾ ਜੇ ਇਹਦਾ।
ਆਹ ਵੱਛਾ ਜੀ।
20 ਦਿਨਾਂ ਤੋਂ 22 ਦਿਨਾਂ ਦੀ ਇਹ ਸੂਈ ਜੇ ਭਾਜੀ।
ਠੀਕ ਆ ਜੀ।
ਇਹਦੇ ਕੋਲ 9 ਕਿਲੋ ਦੁੱਧ ਹੋਊਗਾ ਪੱਕਾ।
9 ਕਿਲੋ ਦੁੱਧ।
ਪੱਕਾ ਦੁੱਧ 9 ਕਿਲੋ ਭਾਜੀ।
ਤੇ ਸੂਆ ਇਹਦਾ ਕਿੰਨਵਾਂ ਹੋਊਗਾ?
ਇਹਦਾ ਤੀਜਾ ਜੇ ਭਾਜੀ।
ਤੀਜਾ ਸੂਆ।
ਤੀਜਾ ਸੂਆ।
ਆਹ ਵੇਖੋ, ਕਰੋ ਚੈੱਕ।
ਠੰਡੀ ਧੀਰੀ ਭਾਜੀ, ਬਿਨਾਂ ਰੱਸੀ ਤੋਂ, ਕੋਈ ਰੱਸੀ ਨਹੀਂ ਪਾਉਣੀ, ਕੋਈ ਪਹਾੜਾ ਨਹੀਂ, ਇਦਾਂ ਬਹਿ ਜਾਓ।
ਠੀਕ ਹੈ ਜੀ।
ਹਾਂਜੀ।
ਕਰੋ ਚੈੱਕ ਜੀ। ਬਾਕੀ ਥਣ ਸੋਹਣੇ ਲੱਗੇ ਆ ਜੀ ਇਹਦੇ।
ਏਦਾਂ ਹੀ ਭਾਜੀ, ਭਾਵੇਂ ਇੱਥੇ ਬਹਿ ਜਾਓ। ਆ ਲਓ।
ਠੀਕ।
ਆ ਵੇਖੋ, ਹੁਣ ਧਾਰਾਂ ਤੁਸੀਂ ਮਾਰੀਆਂ ਬੰਦ ਕੀਤੀਆਂ ਵਾ।
ਹਾਂਜੀ।
ਏਦਾਂ ਵੇਖ ਲਓ ਅੱਜ ਏਦਾਂ ਮਰਜ਼ੀ, ਕੋਈ ਚੱਕਰ ਨਹੀਂ, ਠੰਡੀ ਬੜੀ।
ਕੋਈ ਨਹੀਂ, ਕੋਈ ਨਹੀਂ, ਜਾਣ ਦਿਓ ਜੀ। ਰੱਸੀ ਪਾਉਣ ਦੀ ਨਹੀਂ ਲੋੜ ਹਨਾ।
ਨਾ ਭਾਜੀ, ਕੋਈ ਰੱਸੀ ਨਹੀਂ, ਇਦਾਂ ਹੀ 9 ਕਿਲੋ ਪੱਕਾ ਹੋਊਗਾ ਭਾਜੀ।
ਦੁੱਧ 9 ਕਿਲੋ।
ਇਹਦੀ ਕੋਈ ਐਡੀ ਸੇਵਾ ਤੋਂ ਨਹੀਂ ਆਈ ਇਹਦੇ, ਇਹ ਆਪਣੇ ਕੋਲ ਰਾਤੀ ਆਈ ਆ।
ਠੀਕ ਆ, ਠੀਕ ਆ।
ਇਹਦਾ ਜੇ ਦੁੱਧੋਂ ਵਧਣਾ ਵਾ ਭਾਜੀ ਇਹਨੇ, ਜੇ ਕੋਈ ਸਾਂਭ ਵਾਲਾ ਵੀਰ ਲੈ ਗਿਆ, ਚੰਗਾ ਪੱਠਾ ਦੱਥਾ ਪੈ ਗਿਆ ਇਹਨੂੰ, ਇਹਨੇ ਦੁੱਧ ਭਾਜੀ 11-12 ਕਿਲੋ ਰਮਾਨ ਨਾਲ ਚਾਹੀਦਾ, 11 ਹੀ ਦਈਏ ਭਾਜੀ, ਬੜਾ ਵਾ।
ਤੇ ਜੀ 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 ਠੀਕ ਹੈ ਜੀ।
ਹਾਂਜੀ, ਇਹਦਾ ਭਾਅ ਜਿਹੜਾ ਆਪਾਂ ਮੁੱਲ ਇਹਦਾ 30,000 ਕਰਦੇ ਭਾਜੀ, 27 ਦੀ ਦੇ ਦਈਏ, 1000 ਹੋਰ ਕਰ ਦਾਂਗੇ, 26 ਦੀ ਦੇ ਦਈਏ ਭਾਜੀ।
ਜੀ। ਛੋੜ ਕਿ ਨਹੀਂ ਕਰ ਦੋਗੇ? ਠੀਕ ਹੈ, ਬਾਕੀ ਫੋਨ ਲਾ ਲੇ ਕੋਈ ਵੀ ਹਨਾ।
ਬਾਕੀ ਫੋਨ ਕਰੇਗਾ ਮੇਰਾ ਵੀ। ਹਾਂਜੀ,
ਠੀਕ ਆ। ਤੇ ਅੱਗੇ ਕਿਹੜੀ ਤੋਕੜ ਗੱਭਣ ਜੀ?
ਆਹ ਭਾਜੀ 4 ਮਹੀਨਿਆਂ ਦੀ ਪੂਰੀ ਤੋਕੜ ਗੱਭਣ ਹੋ ਗਈ ਜੀ।
ਠੀਕ ਹੈ ਜੀ।
ਇਹਦੇ ਕੋਲ ਦੁੱਧ ਜਿਹੜਾ ਪੱਕਾ ਵਾ ਨਾ 5 ਕਿਲੋ ਜੀ ਭਾਜੀ, ਪੱਕਾ ਜਿਹੜਾ ਦੱਸਣ ਵਾਲਾ ਪੱਕਾ।
ਹਾਂਜੀ, 5 ਕਿਲੋ ਦੁੱਧ, 4 ਮਹੀਨੇ ਦੀ ਗੱਭਣ।
4 ਮਹੀਨੇ ਦੀ ਗੱਭਣ ਜੀ, ਚੈੱਕ ਪਾਸ ਭਾਜੀ, ਅਗਲਾ ਆਪਣੀ ਤਸੱਲੀ ਕਰੇ, ਲਿਆਵੇ ਡਾਕਟਰ ਆਪਣਾ ਬੇਸ਼ੱਕ, ਸਾਡੀ ਤਸੱਲੀ ਹੈ ਭਾਜੀ।
ਤੁਹਾਡੀ ਚੈੱਕ ਪਾਸ ਆ ਜੀ? ਠੀਕ ਹੈ ਜੀ। ਆ ਵੇਖੋ ਜੀ, ਸਿੰਗ ਲੱਗੇ ਆ ਜੀ ਇਹਨੂੰ। ਆਹ ਵੇਖੋ ਜੀ, ਥਣ ਵੀ ਸੋਹਣੇ ਲੱਗੇ ਆ। ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ।
ਨਾ ਭਾਜੀ ਕੋਈ ਵਾਲ ਘੱਟ ਨਹੀਂ,
ਇੱਕ ਥਣ ਥੋੜਾ ਜਿਹਾ ਅਗਲਾ ਨਿੱਕਾ ਰੱਖਦੀ ਹੈ।
ਉਹ ਰੱਖਦੀ ਆ ਭਾਜੀ, ਪਰ ਦੁੱਧ ਪੂਰਾ ਛੋਟਾ ਰੱਖਦੀ ਓਦਾਂ, ਵੇਖਣ ਨੂੰ ਲੱਗਦਾ ਘੱਟ ਪਰ ਦੁੱਧ ਆ ਪੂਰਾ ਜੀ।
ਠੀਕ ਆ, ਠੀਕ ਹੈ ਜੀ।
ਹਾਂਜੀ,
ਆਹ ਵੇਖੋ ਜੀ, ਥਣ ਸੋਹਣਾ ਲੱਗਾ।
ਚਵਾਈ ਬੜੀ ਭਾਜੀ, ਚਵਾਈ ਬਹੁਤ ਵਧੀਆ।
ਜੀ ਜੀ ਜੀ।
ਮੁੱਲ ਇਹਦਾ ਭਾਜੀ ਆਪਾਂ 20,000 ਕਰਦੇ, 18,000 ਦੀ ਦੇ ਦਈਏ,
ਛੋੜ ਕੇ ਨਹੀਂ ਕਰ ਦੋਗੇ?
16,000 ਦੀ ਦੇ ਦਾਂਗੇ ਭਾਜੀ। ਉਹ ਚੋਂ ਛੋਟ ਛਾਪਾ ਕਰਨਾ, 4 ਮਹੀਨੇ ਦੀ ਗੱਭਣ ਜੇ ਤੇ 5 ਕਿਲੋ ਦੁੱਧ ਜੇ।
ਹੋਰ ਹੋ ਜੂ ਮਾਣ ਤਾਣ ਕਨੇ? ਠੀਕ ਹੈ ਜੀ,
ਬਾਕੀ ਫੋਨ ਲਾਵੇ ਮੌਕੇ ਤੇ ਮਾਨ ਤਾਨ ਕਰ ਦਾਂਗੇ। ਇਹ ਵੀ ਰੱਸੀ ਦੇ ਜੇ ਭਾਜੀ, ਨਾਲ ਨਾਲ ਜਿਹੜਾ ਡੰਗਰ ਰੱਸੀ ਦੇ ਉਹਨੂੰ ਰੱਸੀ ਦੇ ਦੱਸੀ ਜਾਣਾ।
ਹੋ ਜੂ। ਠੀਕ ਹੈ ਜੀ, ਠੀਕ। ਹਾਂਜੀ ਹਾਂਜੀ ਹਾਂਜੀ।
ਆਹ ਭਾਜੀ ਤਿੰਨ ਗਾਂ ਜੇ।
ਤਿੱਲੜ
ਹਾਂਜੀ, ਤਿੱਲੜ ਇਹਦੇ ਕੋਲ ਪੱਕਾ 7 ਕਿਲੋ ਦੁੱਧ ਹੋਊ ਭਾਜੀ ਲੀਟਰਾਂ ਦੇ। ਥਣ ਵਿਖਾਓ ਇਹਨੂੰ ਕਿਹੜੀ ਚੀਜ਼ ਲੱਗਾ, ਉਹ ਪਰਲੇ ਥਾਂ ਦੀ ਤਿੱਲ ਆ ਭਾਜੀ।
7 ਕਿਲੋ। ਆਹ ਵੇਖੋ ਜੀ, ਤਿੱਲੜ ਇੱਧਰੋਂ ਆ ਜੀ, ਅਗਲੇ ਥਣ ਦੀ ਆ ਨਾ।
ਹਾਂ ਹਾਂਜੀ ਹਾਂਜੀ,
ਠੀਕ ਹੈ, ਤੋਰ ਦੋ ਵੀਰ ਜੀ। ਬਾਕੀ ਸੋਹਣੀ ਆ ਜੀ, ਆ ਜਾਓ
ਮੈਂ ਨਾ ਭਾਜੀ ਤਿੱਲੜਾਂ ਬੜੀਆਂ ਹੋਣੀਆਂ, ਪਰ ਇਹ ਵੀ ਅਲੋਕਾਰ ਹੀ ਹੈ।
ਜੀ। ਜੀ ਜੀ। ਬਾਕੀ ਸੋਹਣਾ ਸੁਨੱਖਾ ਪੂਰਾ ਜੀ।
ਠੰਡੀ ਬੜੀ ਭਾਈ ਆ, ਮਤਲਬ ਸੰਗਲ ਹੀ ਪਾਇਆ ਆਪਾਂ, ਵਿਕ ਜੂਗੀ ਠੀਕ ਆ, ਨਹੀਂ ਤੇ ਚੋਣ ਦੇ ਬੜਾ ਵਧੀਆ ਰਮਾਨ ਨਾਲ ਨਜ਼ਾਰੇ ਬੱਚੇ।
ਹਾਂਜੀ ਹਾਂਜੀ ਹਾਂਜੀ। ਆਹ ਵੇਖੋ ਜੀ, ਥਣ ਬੜਾ ਕੁਆਲਿਟੀ ਵਾਲਾ ਲੱਗਾ ਜੀ ਇਹਨੂੰ।
ਚਵਾਈ ਤੇ ਭਾਜੀ ਇੱਕ ਨੰਬਰ ਆ ਦੇ।
ਹਾਂਜੀ ਹਾਂਜੀ ਹਾਂਜੀ
ਇਹ ਜਰਸੀ ਦਾ ਚੱਫ ਦਾ ਕ੍ਰੋਸ ਆ ਭਾਜੀ, ਬਰੀਡ ਵਾਲੀ ਭਾਜੀ।
ਹਾਂਜੀ ਹਾਂਜੀ। ਬਰੀਡ ਵਾਲੀ ਆ, ਚੰਗੀ ਆ। ਜੀ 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 ਜੀ।
ਇਹ ਡੰਗਰ ਨੂੰ ਨਹੀਂ ਮਾਰਨਾ, ਕੋਈ ਗੱਲ ਨਹੀਂ, ਆ ਵੇਖੋ ਸੰਗਲ ਹੀ ਪਾਇਆ
ਹਾਂਜੀ। ਸੰਗਲ ਨਾਲ ਦੇ ਦੋਗੇ ਕਿ ਝੱਬੂ ਦੋਗੇ?
ਭਾਜੀ। ਝੱਬੂ ਦੇ ਦਾਂਗੇ ਕਿ ਝੱਬੂ ਪਾ ਦਾਂਗੇ,
ਮੈਂ ਕਿਹਾ ਗੱਲ ਪੁੱਛ ਲਈ ਆ, ਮੁੜ ਕੇ ਭੈਣ ਭਰਾ ਕਹਿਣਗੇ ਸੰਗਲ ਪਾਇਆ।
ਉਹ ਸੰਗਲ ਵੀ ਦੇ ਦਾਂਗੇ ਭਾਜੀ, ਸੰਗਲ ਚੰਗਾ ਵੀਰਾਂ ਭਰਾਵਾਂ ਨੂੰ, ਸੰਗਲ ਦੀ ਕਿਹੜੀ ਗੱਲ, ਸੰਗਲ ਦੇ ਦਾਂਗੇ।
ਕਈ ਵਾਰ ਇਦਾਂ ਹੁੰਦੀ ਆ।
ਉਹ ਨਹੀਂ ਭਾਜੀ, ਜੇ ਕਿਸੇ ਵੀਰ ਨੇ ਸੰਗਲ ਖੜਨਾ ਉਹ ਸੰਗਲ ਲੈ ਜੇ, ਉਹੋ ਜਿਹੀ ਨਹੀਂ ਕੋਈ ਗੱਲ।
ਠੀਕ ਹੈ, ਠੀਕ ਆ।
ਹਾਂਜੀ, ਇਹਦਾ ਭਾਜੀ ਮੁੱਲ ਆਪਾਂ 15,000 ਕਰਦੇ ਆ, ਇਹ 12,000 ਦੀ ਜੱਸ ਨੂੰ ਦੇ ਦਾਂਗੇ ਭਾਜੀ।
ਹਾਂਜੀ, ਠੀਕ ਹੈ ਜੀ। ਛੋੜ ਕਰ ਦੋਗੇ?
ਉਹ ਚੋਂ ਛੋਟ ਕਰ ਦਈਏ ਭਾਜੀ, ਜੱਸ ਨੂੰ ਕਰੀਏ 11,000 ਦੀ ਦੇ ਦਾਂਗੇ ਭਾਜੀ। ਉਹ ਚੋਂ ਛੋਟ ਛੱਪਾ ਕਰਾਂਗੇ।
ਠੀਕ ਹੈ ਜੀ।
ਆ ਪੂਰੀ ਇੱਕ ਨੰਬਰ ਦੀ ਚਵਾਈ ਹੈ ਭਾਜੀ।
ਫੋਨ ਲਾ ਲੈ ਕੋਈ, ਬਾਕੀ ਥਣ ਸੋਹਣੇ ਲੱਗੇ ਆ ਹਨਾ।
ਹਾਂਜੀ, ਆਹ ਭਾਜੀ ਆਪਣੇ ਕੋਲ ਵੱਛੀ ਆ,
ਠੀਕ ਆ।
ਵੱਛੀ ਆ ਗਈ ਅੱਗੇ।
ਇਹ ਭਾਜੀ ਜਰਸੀ ਦਾ ਕ੍ਰੋਸ ਜੇ, ਸਾਹੀਵਾਲ ਤੇ ਜਰਸੀ ਦਾ ਮਿਕਸ ਜੇ।
ਠੀਕ ਹੈ, ਬਣੀ ਬੁਣੀ ਵੀਰ ਜੀ ਗਾਂ?
ਇਹ ਭਾਜੀ ਬਣੀ ਨਹੀਂ ਜੇ, ਐਵੇਂ ਗਲਤ ਗੱਲ ਨਹੀਂ ਦੱਸਣੀ।
ਠੀਕ ਹੈ।
ਤੇ ਲੈ ਗਈ ਆ, ਇੱਕ ਵਾਰੀ ਕਰਾਇਆ ਬੰਦਿਆਂ ਟੀਕਾ, ਕਹਿੰਦੇ ਚੈੱਕ ਕਰਾਈ, ਖਾਲੀ ਨਿਕਲੀ।
ਠੀਕ ਹੈ ਜੀ।
ਹਾਂਜੀ, ਐਵੇਂ ਝੂਠ ਨਹੀਂ ਮਾਰਨਾ, ਨਾ ਝੂਠ ਮਾਰ ਕੇ ਡੰਗਰ ਦੇਣਾ ਹੀ ਆ ਵੀਰ ਜੀ।
ਆਹ ਵੇਖੋ ਜੀ, ਜਰਸੀ, ਜਰਸੀ ਦੇ ਨਾਲ ਕ੍ਰਾਸ ਆ ਥੋੜੀ ਜਿਹੀ, ਬਾਕੀ ਸੋਹਣੀ ਆ, ਕੈਮ ਆ। ਅੰਸਰ ਵੱਛੀਆਂ ਦੇ ਬੜੇ ਫੈਨ ਆ ਭੈਣ ਭਰਾ ਕਈ ਰੱਖਦੇ ਸ਼ੌਂਕ ਨਾਲ।
ਬਹੁਤ ਬ੍ਰਾਂਡ ਵਾ ਇਹ ਵੀ।
ਕੱਦ ਕਾਠ ਵੇਖੋ ਕਿੱਡਾ।
ਬਹੁਤ ਜ਼ਿਆਦੀ ਚੰਗੀ ਫਿਰ ਭਾਜੀ, ਠੰਡੀ ਬੜੀ ਆ। ਇੱਧਰ।
ਹਾਂਜੀ, ਹਾਂਜੀ।
ਆਹ ਵੇਖੋ।
ਥਣ ਚਾਰ ਹੀ ਆ ਵੀਰ ਜੀ?
ਮੈਂ ਨਾ ਕਿਵੇਂ ਭਾਜੀ ਵੇਖੋ ਕੱਡੇ।
ਥਣ ਵੇਖੋ ਕਿੱਡਾ ਗੜਵਾਂ ਥਣ
ਇਹ ਲੱਗਾ ਜੀ ਇਹਨੂੰ। ਤਿਆਰ ਹੋਈ ਆ, ਕਿ ਦੰਦ ਵੀ ਚੈੱਕ ਕਰ ਲਿਓ, ਤਾਂ ਦੋਂਦੀ ਆ। ਆਹ ਵੇਖ ਲਓ ਭਾਜੀ, ਦੋਂਦੀ ਆ, ਉਦਾਂ ਚੌਗੀ ਹੋ ਗਈ ਜੇ ਪੂਰੀ। ਹੋਣ ਡਈ ਆ, ਜੇ ਦੰਦ ਕੱਢਣ ਨਹੀਂ ਡਈ ਚੌਕ ਦੇ।
ਕੱਢਣ ਡਈ, ਕੱਢਣ ਡਈ ਚੌਕ ਦੇ ਦੰਦ। ਆ ਮੈਲਾ ਜਿਹਾ ਤਾਂ ਲੱਗਾ ਲੱਗਦਾ ਤੇ ਮਗਰ।
ਚਾਹੇ ਹੀਟ ਚ ਆਉਣਾ ਹੋਊਗਾ ਭਾਜੀ।
ਹੈਂ?
ਹੀਟ ਚ ਆਉਣਾ ਹੋਊਗਾ ਫਿਰ।
ਠੀਕ ਆ।
ਹਾਂਜੀ।
ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ ਜੀ?
ਮੁੱਲ ਭਾਜੀ ਜਿਹੜਾ ਆਪਾਂ ਲੈਣ ਦੇਣ ਵਾਲੀ ਗੱਲ ਕਰਨੀ ਹੈ, 4000 ਮੁੱਲ ਜੇ ਇਹਦਾ।
ਹਾਂਜੀ।
3000 ਦੀ ਦੇ ਦਾਂਗੇ।
ਠੀਕ ਆ।
ਤੇ ਇੱਕ ਆ ਜੇ ਭਾਜੀ ਆਪਣੇ ਕੋਲ।
ਐਦਾਂ ਹੀ ਦੱਸ ਦਿਓ ਇਹਦੇ ਬਾਰੇ।
ਇਦਾਂ ਹੀ ਵਿਖਾ ਦਿੰਦੇ, ਇਹ ਵੀ ਅਜੇ ਚੌਗੀ ਆ ਮੂੰਹੋਂ ਭਾਜੀ।
ਹਾਂਜੀ।
ਇਹਨੂੰ ਬਣੀ ਨੂੰ ਹੋ ਹੀ ਗਏ ਜੇ ਮੇਰੇ ਹਿਸਾਬ ਨਾਲ 12 ਤੋਂ 13 ਦਿਨ।
ਸਿੰਗ ਲੱਗਾ ਝੁੰਗਾ ਹਨਾ?
12 ਤਰੀਕ ਦੀ ਬਣੀ ਆ ਭਾਜੀ, ਕੋ ਹਿਸਾਬ ਲਾ ਲੈ ਵੀ ਅੱਜ ਪਹਿਲੀ ਹੋ ਗਈ ਆ।
ਹਾਂਜੀ।
16-17 ਦਿਨ ਮਾਨ ਨਾ ਹੋ ਗਏ ਇਹਨੂੰ।
ਠੀਕ ਆ।
ਇਹਦਾ ਮੁੱਲ ਵੀ ਇਹ ਵੀ ਭਾਜੀ 3500 ਦੀ ਦੇ ਦਾਂਗੇ ਜੀ।
3500 ਦੀ।
ਹਾਂਜੀ, 3000 ਦੀ ਇਹ ਤੇ 3500 ਦੀ ਇਹ, 3-3000 ਦੀਆਂ ਕਰ ਦਿੰਦੇ ਭਾਜੀ, 6000 ਦਾ।
6000 ਦਾ ਜੋੜਾ ਲੈ ਜੇ ਕੋਈ, ਹਨਾ?
ਜੋੜਾ ਲਊਗਾ, ਹੋਰ ਮਾਣ ਤਾਨ ਕਰ ਦਾਂਗੇ ਭਾਜੀ।
ਲਓ ਜੀ, ਲਓ।
ਕਰ ਦਾਂਗੇ ਭਾਜੀ ਮਾਣ ਤਾਨ, ਆਹ ਚੰਗੀਆਂ ਵੱਛੀਆਂ ਦੇ।
ਠੀਕ ਹੈ ਜੀ।
ਹਾਂਜੀ।
ਕਰਨੀ ਕੋਈ ਗੱਲਬਾਤ ਹੋਰ?
ਬਸ ਇਹੋ ਹੀ ਆ ਭਾਜੀ, ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਖੜੋ।
ਠੀਕ ਆ।
ਹਾਂਜੀ, ਬਸ ਇਹੋ ਹੀ।
ਸਹੀ ਆ। ਲਾ ਲਿਓ ਵੀਰ ਨੂੰ ਫੋਨ, ਵੀਡੀਓ ਕਰ ਦਿਓ ਸ਼ੇਅਰ, ਆਹੀ ਪਸ਼ੂ ਆ, ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ। ਧੰਨਵਾਦ ਜੀ।